ਰਾਇਆ ਥਾਣੇ ਤੇ ਮਦੂਬਾਲਾ ਨੇ ਮਤੌਰ ਥਾਣਾ ਮੁਖੀ ਦਾ ਚਾਰਜ ਸੰਭਾਲ ਲਿਆ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਉਹਨਾਂ ਕਿਹਾ ਕਿ ਇਲਾਕੇ ਵਿੱਚ ਸ਼ਾਂਤੀ ਕਾਇਮ ਰੱਖੀ ਜਾਵੇਗੀ ਕਾਨੂੰਨ ਦੀ ਉਲੰਘਣਾ ਕਰਨ ਵਾਲੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਉਹਨਾਂ ਕਿਹਾ ਕਿ ਨਸ਼ੇ ਦਾ ਕਾਰੋਬਾਰ ਕਰਨਾ ਤੇ ਰੁੱਟਾ ਖੋਹਾਂ ਕਰਨ ਵਾਲੇ ਬਖਸ਼ੇ ਨਹੀਂ ਜਾਣ ਮੈਨੂੰ ਮਦੂਬਾਲਾ ਸਚੂ ਗੁਰਾਇਆ ਮੈਂ ਲੁਧਿਆਣਾ ਸਿਟੀ ਤੋਂ ਟ੍ਰਾਂਸਫਰ ਹੋ ਕੇ ਆਈ ਹਾਂ ਜੀ ਇਥੇ ਗੁਰਾਇਆ ਪੁਲਿਸ ਸਟੇਸ਼ਨ ਤੇ ਅ ਮੈਂ ਹੀ ਸੌਰੀ ਨੂੰ ਅਪੀਲ ਕਰਦੀ ਆਂ ਜੀ ਵੀ ਪਹਿਲਾਂ ਤਾਂ ਕ੍ਰਾਈਮ ਜੀ ਕਿਸੇ ਨਾਲ ਹੋ ਰਿਹਾ ਜੀ ਉਹ ਨੂੰ ਰਿਪੋਰਟ ਕਰੋ ਠੀਕ ਹੈ ਜੀ ਤੇ ਅਸੀਂ ਜੇ ਕਿਸੇ ਨੂੰ ਕਿਸੇ ਵੀ ਟਾਈਮ ਦੇ ਉੱਤੇ ਹੈਲਪ ਦੀ ਲੋੜ ਆ ਤਾਂ ਇਮੀਡੀਏਟਲੀ ਅਸੀਂ ਉੱਥੇ ਆਪਣੀ ਫੋਰਸ ਨੂੰ ਭੇਜਾਂਗੇ ਤੇ ਇਸ ਤੋਂ ਬਿਨਾ ਮੈਂ ਮਾੜੇ ਅੰਸ਼ਰਾਂ ਨੂੰ ਇਹ ਚੇਤਾਵਨੀ ਦਿੰਨੀ ਆਂ ਜੀ ਵੀ ਉਹ ਜੇ ਕੋਈ ਕੋਈ ਉਹਨਾਂ ਦੀ ਕੋਈ ਗਲਤ ਐਕਟੀਵਿਟੀ ਹੈਗੀ ਉਹਦੇ ਤੋਂ ਉਹ ਸਹੀ ਰਸਤੇ ਤੇ ਆ ਜਾਣ ਨਹੀਂ ਤਾਂ ਅਸੀਂ ਉਹਨਾਂ ਦੇ ਸਖਤ ਐਕਸ਼ਨ ਲਵਾਂਗੇ ਤੇ ਮੈਂ ਅੱਜ ਪ੍ਰੈਸ মিডিਆ ਕਲੱਬ ਦੇ ਨਾਲ ਜੋ ਮੀਟਿੰਗ ਕੀਤੀ ਹੈ ਉਹਨਾਂ ਨੇ ਜੋ ਉਹਨਾਂ ਦੇ ਨਾਲ ਜੋ ਉਹਨਾਂ ਨੇ ਪੁਆਇੰਟਸ ਰੇਜ਼ ਕੀਤੇ ਆ ਤੇ ਮੇਰੀ ਕੋਸ਼ਿਸ਼ ਪੂਰੀ ਕੋਸ਼ਿਸ਼ ਰਹੂਗੀ ਕਿ ਵੀ ਮੈਂ ਉਹਨਾਂ ਦੇ ਜੋ ਪੁਆਇੰਟਸ ਰੇਜ਼ ਕੀਤੇ ਉਹਨਾਂ ਤੇ ਕੰਮ ਕਰਾਂ ਤੇ ਗੁਰਾਇਆ ਏਰੀਆ ਨੂੰ ਆਪਣਾ ਸੇਵ ਕਰਾਂ ਤੇ ਥੈਂਕ ਯੂ